ਬੋਲਦੇ ਨਹੀਂ। ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਸੀ।
ਹੂੰ।
ਮੈਂ ਕਿੰਨੇ ਦਿਨਾਂ ਦੀ ਸੋਚੀ ਜਾਂਦੀ ਸੀ ਵੀ ਮੈਂ ਪਿੰਡ ਜਾਇਆ ਨਾ, ਨਾਲ ਤਾਂ ਰੱਖੜੀਆਂ ਆਉਂਦੀਆਂ ਨੇ, ਮੈਨੂੰ ਬਹੁਤ ਦਿਨ ਹੋ ਗਏ ਗਈ ਨਹੀਂ ਹੈਗੀ, ਤੇ ਨਾਲੇ ਬੱਚੇ ਲਾਏ ਆਉਣਗੇ, 2 ਦਿਨ ਛੁੱਟੀਆਂ ਨੇ ਹੁਣ, ਤੇ ਨਾਲੇ ਐਂ ਵੀ ਕਾਕਾ ਬਹੁਤ ਦਿਨਾਂ ਦਾ ਬੋਲੀ ਜਾਂਦਾ ਸੀ ਵੀ ਕੁੜੀ ਤੂੰ ਆਉਂਦੀ ਨਹੀਂ, ਆਉਂਦੀ ਨਹੀਂ।
ਹੂੰ। ਹੂੰ।
ਚਲੋ ਹੁਣ ਐਂ ਵੀ 2 ਦਿਨ ਮੈਂ ਬਹਾਨੇ ਨਾਲ ਆਇਆ, ਨਾਲ ਤੁਸੀਂ ਫਿਰ ਤੁਸੀਂ ਲੈ ਆਇਓ ਚਾਹੇ ਮੈਨੂੰ ਜਾ ਕੇ।
ਹੂੰ। ਜਾ ਤਾਂ ਕੋਈ ਗੱਲ ਨਹੀਂ, ਗੱਲ ਤਾਂ ਐ ਵੀ ਪਿੱਛੋਂ ਮੇਰਾ ਰੋਟੀ ਪਾਣੀ ਦਾ ਔਖਾ ਹੋ ਜਾਊ।
ਰੋਟੀ ਪਾਣੀ 2 ਦਿਨ ਸਾਰ ਲਿਓ ਤੁਸੀਂ, ਅੱਗੇ ਕਿਹੜਾ ਬਣਾਉਂਦੇ ਨਹੀਂ, 2 ਦਿਨ ਬਣਾ ਲਿਓ, ਕੋਈ ਗੱਲ ਨਹੀਂ, ਫਿਰ ਕੀ ਹੁੰਦਾ, 2 ਦਿਨਾਂ ਬਾਅਦ ਅਸੀਂ ਆ ਜਾਣਾ ਗਾ।
ਨਹੀਂ, ਤੂੰ ਐਂ ਕਰ, ਆਪਣਾ ਸਵੇਰੇ ਬਾਅਦ ਚੱਲਦੇ ਹਾਂ, ਸ਼ਾਮ ਨੂੰ ਮੁੜ ਆਵਾਂਗੇ।
ਸ਼ਾਮ ਵਾਲੀ ਗੱਲ ਨਹੀਂ ਉਹ ਰਹਿੰਦੀ ਹੈਗੀ, ਫਿਰ ਐਂ ਗੱਲ ਥੋੜੀ ਹੁੰਦੀ ਹੈ, ਕਿੰਨੇ ਟਾਈਮ ਬਾਅਦ ਜਾਣਾ ਗਾ, ਤੇ ਹੁਣ ਫਿਰ ਤੁਸੀਂ ਕਹਿੰਦੇ ਸ਼ਾਮ ਨੂੰ ਮੁੜ ਆਵਾਂਗੇ।
ਹੂੰ। ਚੱਲ ਮਰਜ਼ੀ ਆ ਤੇਰੀ, ਜਾ ਕੇ ਆਉਣਾ ਜਾਇਆ।
ਮਰਜ਼ੀ ਤਾਂ ਦੇਖੋ ਤੁਹਾਡੇ ਨਾਲ ਹੀ ਆ, ਅੱਗੇ ਵੀ ਤੁਹਾਡੀ ਸਲਾਹ ਨਾਲ ਹੀ ਜਾਂਦੀ ਹੈ, ਠੀਕ ਹੈ ਨਾ।
ਹੂੰ।
ਤੇ ਨਾਲੇ ਆਏ ਆ ਵੀ ਭੈਣ ਉਹਨਾਂ ਨੇ ਆਉਣਾ ਬਾਅਦ ਦੇ ਵਿੱਚ, ਵੀ ਉਹਨਾਂ ਤੋਂ ਪਹਿਲਾਂ ਪਹਿਲਾਂ ਜਾ ਕੇ ਵਾਪਸ ਆ ਜਾਊਂਗੀ ਮੈਂ, ਠੀਕ ਹੈ।
ਹੂੰ।
ਤੇ ਨਾਲੇ ਇੰਨਾ ਕਾ ਵੀ ਚੱਲ ਵੀ ਆਪਣੀ ਹਰਪ੍ਰੀਤ ਉਹਦੇ ਭਤੀਜੇ ਦੇ ਰੱਖੜੀ ਬੰਨਿਆਊਗੀ ਮੇਰੇ ਆਪਣੇ ਪਿੰਡ, ਮੇਰੇ ਪਿੰਡ, ਠੀਕ ਹੈ ਨਾ।
ਠੀਕ ਹੈ। ਫਿਰ ਐਂ ਕਰੀ, ਤੂੰ ਇੱਕ ਜਵਾਕ ਨੂੰ ਲਈ ਨਾਲ।
ਨਹੀਂ ਨਹੀਂ, ਦੋਨਾਂ ਨੂੰ ਲੈ ਕੇ ਆਊਂ ਬੱਚਿਆਂ ਨੂੰ ਤਾਂ ਮੈਂ, ਦੋਨੇ ਜਾਣਗੇ, ਕਿਉਂ ਕਿੰਨਾ ਟਾਈਮ ਬਾਅਦ ਤਾਂ ਉਹਨਾਂ ਨੇ ਵੀ ਨਾਲ ਜਾਣਾ ਮੇਰੇ, ਉਹ ਕਿਹੜਾ ਰੋਜ਼ ਜਾਂਦੇ ਆ, ਫਿਰ ਤਾਂ ਹੁੰਦਾ ਵੀ ਚਲੋ ਰੋਜ਼ ਜਾਂਦੇ ਆ, ਫਿਰ ਤਾਂ ਹੈ।
ਚੱਲ।
ਚਲੋ ਠੀਕ ਹੈ, ਫਿਰ ਮੈਂ ਦਾਲ ਸਬਜ਼ੀ ਬਣਾ ਕੇ ਜਾਂਦੀ ਹੈਗੀ ਤੇ ਨਾਲੇ ਆਪਦੀ ਇਹਨਾਂ ਕੋਲ ਤਿਆਰੀ ਕਰਦੀ ਹਾਂ, ਠੀਕ ਹੈ।
ਹੂੰ। ਠੀਕ।
ਹਾਂ, ਤੁਸੀਂ ਧਿਆਨ ਰੱਖਿਓ।
ਲੈ ਵੀ ਮਨਾ ਕਰੀਏ ਕੋਈ ਕੰਮ ਆਪਾਂ ਵੀ, ਇਹਨਾਂ ਦਾ ਨਹੀਂ ਸਾਰੀ ਜ਼ਿੰਦਗੀ ਚਾਅ ਮੁੱਕਣਾ ਪੇਕਿਆਂ ਦਾ।
ਚਲੋ ਮੈਂ ਫੋਨ ਕਰਕੇ ਦੱਸ ਹੀ ਦਿੰਦੀ ਹਾਂ ਭਾਬੀ ਨੂੰ ਵੀ ਅਸੀਂ ਆ ਰਹੇ ਹਾਂ 2 ਦਿਨ, ਨਾਲੇ ਰੱਖੜੀਆਂ ਬੰਨ੍ਹ ਜਾਂਗੇ, ਨਾਲੇ ਛੁੱਟੀਆਂ ਨੇ ਬੱਚਿਆਂ ਨੂੰ, ਉਹ ਰਹਿ ਜਾਣਗੇ 2 ਦਿਨ। ਫੋਨ ਕਰ ਦਿੰਦੀ ਹਾਂ। ਮੈਂ ਤਾਂ ਭਾਬੀ ਐਂ ਦੱਸਦੀ ਤੁਹਾਨੂੰ ਵੀ 2 ਦਿਨ ਰੱਖੜੀਆਂ ਬੰਨ੍ਹਣ ਆਉਣਾ ਸੀਗਾ, ਨਾਲੇ ਬੱਚਿਆਂ ਨੂੰ ਵੀ ਬੱਚੇ ਰਹਿ ਜਾਂਦੇ 2 ਦਿਨ।
ਤੂੰ ਐਂ ਕਰ ਰਾਣੀ, ਹੁਣ ਤੂੰ ਟਾਲ ਕਰ ਦੇ, ਅਸੀਂ ਤਾਂ ਤੈਨੂੰ ਪਤਾ ਆਪ ਟੈਨਸ਼ਨਾਂ ਤੁਰੇ ਫਿਰਦੇ ਆ ਬਈ, ਤੂੰ ਫਿਰ ਦੇਖਾਂਗੇ।
ਵੀ ਭਾਬੀ ਕਾਹਦੀ ਟੈਨਸ਼ਨ ਆ, ਮੈਨੂੰ ਵੀ ਦੱਸ ਦਿਓ। ਹਾਂ, ਮੈਨੂੰ ਪਤਾ ਲੱਗ ਜੂ ਕਾਹਦੀ ਟੈਨਸ਼ਨ ਆ।
ਕੀ ਦਾ ਦੀਆਂ ਟੈਨਸ਼ਨਾਂ ਤੈਨੂੰ ਹੁਣ ਦੱਸ ਕੀ ਕੀ ਦੱਸੀਏ ਰਾਣੀ। ਤੇਰੀ ਮੈਂ ਕਰਾ ਦਿੰਨੀ ਐ, ਕਿਤੇ ਤੂੰ ਐ ਨਾ ਕਰੀ ਮੈਂ ਰੱਖੜੀ ਬੰਨਣ ਆਉਂਗੀ। ਤੈਨੂੰ ਪਤਾ ਹੀ ਆ ਸਾਡਾ ਤੰਗ ਹੋ ਰਿਹਾ, ਪੈਸਾ ਨਹੀਂ ਹੈਗਾ ਘਰੇ ਕੋਈ। ਹੋਰ ਤੈਨੂੰ ਕੋਈ ਨਹੀਂ, ਜਦੋਂ ਸਾਡਾ ਹੱਥ ਠੀਕ ਹੋ ਗਿਆ ਤੈਨੂੰ ਆਪੇ ਫੋਨ ਕਰ ਦਾਂਗੇ ਅਸੀਂ। ਹੁਣ ਤੂੰ ਬਿੰਦੇ ਬਿੰਦੇ ਫੋਨ ਨਾ ਕਰੀ, ਉਹਨੂੰ ਫਿਰ ਜ਼ਿਆਦਾ ਟੈਨਸ਼ਨ ਹੋ ਜਾਂਦਾ ਗਾ। ਠੀਕ ਹੈ, ਤੈਨੂੰ ਕਹਿ ਤਾ ਮੈਂ, ਹੁਣ ਨਾ ਫੋਨ ਕਰੀ। ਬਾਹਰ ਗਿਆ ਹੈ ਬਾਈ ਤੇਰਾ ਹਲੇ, ਜਦੋਂ ਆ ਗਿਆ ਉਦੋਂ ਗੱਲ ਕਰਾ ਦੂੰਗੀ, ਠੀਕ ਹੈ। ਲੈ ਦੱਸ, ਇਹ ਨਹੀਂ ਖਹਿੜਾ ਛੱਡਦੀ ਹੁਣ। ਹੁਣ ਬਿੰਦੇ ਬਿੰਦੇ ਕਿਰਾਂ ਤਾਂ ਮਗਰੋਂ ਲਾਤੀ, ਹੁਣ ਐ ਦੇਖੂੰ ਵੀ ਗੱਲ ਕਰਾਉਣੀ ਹੈ ਕਿ ਨਾ।
ਇਹਨੂੰ ਤਾਂ ਫੇਰ ਹੀ ਮਗਰੋਂ ਲਾਹੇ ਦਾ ਫਾਇਦਾ ਹੁੰਦਾ।
ਆ ਕਿਹਦੇ ਨਾਲ ਗੱਲਾਂ ਕਰੀਆਂ ਸੀ?
ਇਹਦਾ ਤਾਂ ਫੋਨ ਸੀ ਰਾਣੀ ਦਾ।
ਕੀ ਕਹਿੰਦੀ?
ਬਸ ਆਹੀ, ਮੈਂ ਆਉਣਾ ਹੈ, ਮੈਂ ਆਉਣਾ ਹੈ, ਬਸ ਸਾਰਾ ਦਿਨ ਗਰਮੀ ਚ। ਮੈਂ ਤਾਂ ਜਵਾਬ ਦੇਤਾ, ਮੈਂ ਤੇਰਾ ਵੀਰੇ ਤਾਂ ਹੈ ਨਹੀਂਗਾ ਘਰੇ।
ਕੀ ਕਹਿੰਦੀ ਵੀ ਤੇਰਾ ਬਾਈ ਆ ਕੇ ਲੈ ਤਾਂ ਮੈਂ ਲੈ ਆਉਂਦਾ।
ਹਾਂ। ਗਰਮੀ ਚ ਥੱਕਦੀ ਨਹੀਂ, ਅੱਕਦੀ ਨਹੀਂ, ਆਪਦੀਆਂ ਰੋਟੀਆਂ ਨਹੀਂ।
ਤੂੰ ਵੀ ਤਾਂ ਆਪਣੇ ਪੇਕੇ ਜਾਂਦੀ ਹੋਈ ਆ।
ਜਾਨੀ ਤਾਂ ਹੈਗੀ ਆ, ਆਪਦੀਆਂ ਰੋਟੀਆਂ ਨਹੀਂ ਪੱਕਦੀਆਂ, ਮੈਂ ਕਿੱਥੇ ਪਕਾਉਂ ਕਿਸੇ ਦੀ?
ਤੁਹਾਡੀਆਂ ਤੇਰੀ ਤੈਨੂੰ ਵੀ ਤਾਂ ਕੋਈ ਲਾ ਕੇ ਖਵਾਉਂਦੀ ਆ ਤੇਰੀ ਭਰਜਾਈ। ਜੋ ਜਵਾਕ ਜਾ ਜਾਂਦੇ 4 ਦਿਨ ਉਹਦੇ ਕੀ ਜਾਨ ਨਿਕਲਦੀ ਤੇਰੀ। ਲੋਕਾਂ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਪਿਛਲੇ ਸਾਲ ਨਹੀਂ ਤਾਂ ਆਉਣ ਦਿੱਤੀ ਉਹ।
ਉਹ ਤਾਂ ਕਰਦੀ ਹੀ ਰਹਿੰਦੀ ਆ ਫੋਨ, ਤੂੰ ਛੱਡਿਆ ਵੀ ਨਾ ਲੜਿਆ ਕਰ।
ਕਰਦੇ ਉਹਨਾਂ ਪਕਾਈ ਮਾਰਿਆ ਕਰ, ਤੂੰ ਕਹਿੰਦੀ ਵੀ ਕੋਈ ਨਾ ਭਾਈ ਤੇਰਾ ਭਾਈ ਆ ਜੂ, ਲੈ ਜੂ ਤੈਨੂੰ।
ਊਂ ਤਾਂ ਤੂੰ ਉੱਠਦਾ ਨਹੀਂ ਹੈਗਾ, ਉਹਨੂੰ ਲੈਣ ਮਿੰਟਾਂ 'ਚ ਵਗ ਜਾਏਗਾ।
ਨਾ ਤੂੰ ਨਹੀਂ ਆਪਦੇ ਭਾਈਆਂ ਦੇ ਰੱਖੜੀਆਂ ਬੰਨਣ ਗਈ?
ਜਾਣਾ ਸੀ, ਮੇਰੇ ਭਰਾ ਕਿਹੜਾ ਮਲੰਗ ਨੇ। 2000 ਰੁਪਏ ਦਾ ਮੈਨੂੰ ਸੂਟ ਦਿੱਤਾ, ਨਾਲੇ ਬੱਚਿਆਂ ਨੂੰ ਕੱਪੜੇ ਲੈ ਕੇ ਦਿੱਤੇ, ਨਾਲੇ ਆਉਂਦੀ ਨੂੰ ਦਿੱਤਾ 2000 ਰੁਪਇਆ।
ਕਿਉਂ ਫਿਰ ਉਹਦਾ ਭਾਈ ਕੀ ਮਲੰਗ ਤੇ?
ਹਾਂ।
ਜੇ ਇਹ ਕਰਦਾ ਹੁੰਦਾ ਮੈਂ ਦੇ ਦਿੰਦਾ ਉਹਨੂੰ।
ਦੇ ਦਿੰਦਾ ਨਾਲੇ ਨਾ। ਤੂੰ ਬਾਹਲੀਆਂ ਗੱਲਾਂ ਨਾ ਕਰਿਆ ਕਰਨ ਨਾਲੇ।
ਗੱਲਾਂ ਨਾ ਕਰਿਆ ਕਰ।
ਆਹੋ।
ਉਹਦਾ ਘਰ ਆ ਬਾਈ, ਉਹਦੇ ਪਿਓ ਦਾ ਘਰ ਆ, ਆਊਗੀ ਉਹ। ਜਦ ਬੰਦਾ ਕਿ ਲੱਗੇ ਅਗਲੀ ਫੇਰ ਫੇਰ ਨਾਲੇ ਆਹ ਤੂੰ ਰਹਿਣਾ ਨਹੀਂ ਤੇਰਾ।
ਤੈਨੂੰ ਮੈਂ ਕਹਿਤਾ, ਮੈਨੂੰ ਤਾਂ ਚੰਗੀ ਮੈਨੂੰ ਨਹੀਂ ਚੰਗੀ ਲੱਗਦੀ।
ਤੈਨੂੰ ਤਾਂ ਕੁਝ ਵੀ ਨਹੀਂ ਚੰਗਾ ਲੱਗਦਾ।
ਆਹੋ, ਬੱਸਾਂ ਤੋਂ ਵੀ ਫਿਰੀ ਜਾਣਾ ਫਾਇਦਾ ਕੋਈ?
ਤੂੰ ਤਾਂ ਸਾਰਾ ਕੁਝ ਹੀ ਕਹੇਂਗੀ, ਤੈਨੂੰ ਤਾਂ ਕੁਝ ਵੀ ਨਹੀਂ ਚੰਗਾ ਲੱਗਦਾ। ਕੱਲ ਨੂੰ ਤੂੰ ਕਹੇਂਗੀ ਮੈਨੂੰ ਤਾਂ ਤੂੰ ਵੀ ਨਹੀਂ ਚੰਗਾ ਲੱਗਦਾ, ਤੂੰ ਵੀ ਘਰੋਂ ਵਗ ਜਾ।
ਚੱਲ ਤੂੰ ਵੀ ਫਿਰ ਭੈਣ ਨਾਲ ਹੀ ਵਗ ਜੀ।
ਵਗ ਜੂੰਗਾ।
ਹਾਂ।
ਆਪ ਤਾਂ ਤੂੰ ਰੱਖੜੀਆਂ ਵੇਲੇ ਰੱਖੜੀਆਂ ਤੋਂ 2 ਦਿਨ ਪਹਿਲਾਂ ਹੀ ਵਗ ਗਈ, ਉਹਨੂੰ ਵਿਚਾਰੀ ਨੂੰ ਬਹਾਨਾ ਲਾਤਾ ਕਿ ਸਾਡੇ ਦਾ ਮਰ ਕੇ ਤੂੰ ਵੀ ਭਾਈ ਆਈ ਨਾ।
ਊਂ ਤਾਂ ਤੂੰ ਭੈਣ ਕੋਲੇ ਜਾਂਦਾ ਨਹੀਂ ਹੈਗਾ ਹੈ, ਊਂ ਤੇਰੇ ਯਾਦ ਆ ਜਾਂਦੀ ਹੈ ਵੀ ਮੈਂ ਲੈ ਆਵਾਂ। ਮੇਰੇ ਭਰਾਵਾਂ ਦੀ ਕੀਸ ਕਰੋਗੇ ਤੁਸੀਂ? ਉਹਦਾ ਭਰ ਭਰ ਪੀਪੇ ਦਿੰਦੇ ਨੇਗੇ। ਜਿਆਦੇ ਭੈਣ ਦੇ ਪਿਆਰ ਵਾਲਾ ਹੋਇਆਗਾ ਹੈ। ਮੇਰੇ ਭਰਾ ਤਾਂ ਨਾ ਲੋਹੜੀ ਦੀਵਾਲੀ ਉਹਦੀ ਆਉਂਦੇ ਨੇਗੇ ਫੜਾਉਣ, ਤੂੰ ਕਦੇ ਜਾ ਕੇ ਨਹੀਂ ਖੜਦਾ, ਊਂ ਤੇਰੇ ਭੈਣ ਯਾਦ ਰਹਿੰਦੀ ਹੈਗੀ।
ਤੂੰ ਜਾਣ ਵੀ ਦੇਵੇਂ ਜਾ ਕੇ।
ਤੂੰ ਮੈਂ ਤੈਨੂੰ ਦੱਸ, ਜਿਆਦੇ ਬਕਵਾਸ ਨਾ ਕਰਿਆ ਕਰ ਮੇਰੇ ਨਾਲ।
ਫਰਕ ਪਵਾਤਾ ਤੁਹਾਡੇ ਭੈਣਾਂ ਭਾਈਆਂ।
ਹਾਂ, ਬਾਹਲਾ ਹੀ ਔਖਾ ਰਹਿਣਾ ਜਦੋਂ ਭੈਣ ਦਾ ਫੋਨ ਆ ਜਾਂਦਾ।
ਔਖਾ ਰਹਿਣਾ, ਔਖਾ ਰਹਾਨ।
ਹਾਂ,
ਤੂੰ ਤਾਂ ਬੰਦ ਤੇ ਟੰਗੀ ਰੱਖਦੀਆਂ।
ਐਡੀ ਬੁਰੀ ਆ ਮੈਂ ਵਗ ਜਾਂਦੀ ਆ।
ਵਗ ਜਾ, ਵਗ ਜਾ।
ਹਾਂ,
ਤੂੰ ਤਾਂ ਜਾ ਕੇ ਹੀ ਰਹੇਂਗੀ।
ਜਾ ਕੇ ਰਹੇਗੀ ਨਾਲੇ ਨਾ।
ਤਪਾ ਰੱਖਿਆ ਤੇ
ਤੁਸੀਂ ਨੀ ਭੈਣ ਭਾਈ ਤਪੀ ਰਹਿੰਦੇ ਤੁਸੀਂ ਤਾਂ।
ਸਾਡੇ ਭੈਣਾਂ ਭਾਈਆਂ 'ਚ ਤਾਂ ਫਰਕ ਪਵਾ ਕੇ ਛੱਡਿਆ ਤੈਂ।
ਫਰਕ ਪਵਾਇਆ ਮੈਂ, ਮੇਰੇ ਭਾਈਆਂ ਦੀ ਰੀਸ ਨਹੀਂ ਕਰ ਸਕਦੇ ਤੁਸੀਂ।
ਹੋਰ ਤੇਰੇ ਭਾਈ ਨੇ ਕਹਾ ਡੀਸੀ ਲੱਗੇ ਹੋਏ।
ਆਹੋ, ਡੀਸੀ ਨੇ ਮੇਰੇ ਵਾਸਤੇ ਤਾਂ।
ਚੱਲ ਵਗ ਜਾ ਯਾਰ, ਕਿਉਂ ਦਿਮਾਗ ਖਾਧਾ?
ਤੇਰਾ ਦਿਮਾਗ ਪਤਾ ਨਹੀਂ ਕਾਹਦਾ।
ਲੈ, ਮੈਂ ਹੀ ਵਗ ਜਾਣਾ, ਤੂੰ ਬੈਠੀ ਰਹਿ।
ਵਗ ਜਾ, ਵਗ ਜਾ।
ਕਿੱਥੇ ਲੈ ਸਾਰਾ ਦਿਨ ਜਦੋਂ ਭੈਣ ਦਾ ਫੋਨ ਆ ਜਾਂਦਾ ਉਹਦੀ ਮੇਰੇ ਨਾਲ ਕਲੇਸ਼ ਪਾ ਲੈਂਦਾ। ਲੈ ਦੱਸ, ਐ ਨਹੀਂ ਮੈਂ ਦੱਬਦੀ ਹੈਗੀ ਇਹਨੂੰ, ਐ ਵੀ ਮੇਰੀ ਭੈਣ ਤੋਂ ਡਰ ਜੂਗੀ, ਐ ਮੈਂ ਡਰਨ ਡੁਰਨ ਵਾਲੀ ਨਹੀਂ ਹੈਗੀ।
ਉਹ ਆਪਣਾ ਯਾਰ ਗੋਰੇ।
ਹਾਂਜੀ।
ਅੱਜ ਚੱਲ ਮਾਨਸਾ ਚੱਲ ਕੇ ਆਈਏ, ਕੀ ਕਰਨਾ?
ਉਹ ਨਾ ਬਾਈ, ਮੈਂ ਤਾਂ ਯਾਰ ਅੱਜ ਘਰੇ ਆਂਗਾ।
ਕੀ ਕਰਨਾ ਘਰੇ ਤੈਂ?
ਉਹ ਜਵਾਕਾਂ ਨੇ ਰੱਖੜੀ ਬੰਨਣ ਆਉਣਾ ਪਿੰਡ।
ਅੱਛਾ।
ਫਿਰ ਘਰੇ ਕੋਈ ਹੈ ਨਹੀਂਗਾ, ਨਾਲੇ ਮੈਂ ਉਹਨਾਂ ਨੂੰ ਬੱਸ ਚੜਾ ਕੇ ਆਉਣਾ ਫਿਰ।
ਤੇਰੀ ਮਰਜ਼ੀ ਹੈ ਯਾਰ, ਮੈਨੂੰ ਤਾਂ ਐਂ ਸੀ ਵੀ ਤੈਨੂੰ ਅੱਜ ਮਾਨਸਾ ਕਿਹੜਾ ਦਵਾ ਲਿਆਉਂਦਾ ਯਾਰ।
ਹੈ ਉਹ ਮੈਂ ਫਿਰ ਇਹੀ
ਮੋੜੇ ਆਉਂਦੇ ਯਾਰ, ਮੈਂ ਵੀ ਸੀਗਾ ਜਾਂ ਭਾਲਦਾ ਸੀ।
ਨਹੀਂ, ਤੁਸੀਂ ਫਿਰ ਜਾ ਆਓ ਇਕੱਲੇ, ਐਂ ਕਰਦਾ ਮੈਂ ਜਾ ਕੇ ਆਉਣਾ ਮਾੜਾ ਜਿਹਾ, ਫਿਰ ਉਹਨਾਂ ਨੂੰ ਚੜਾ ਕੇ ਆਉਣਾ ਬਸ। ਹੂੰ ਹੋ ਗਏ ਤਿਆਰ? ਚੱਲ ਫਿਰ ਮੈਂ ਵੀ ਕੋਈ ਕੰਮ ਧੰਦਾ ਕਰ ਲੂੰ, ਚੜਾ ਕੇ ਆਵਾਂ ਬੱਸ ਤੁਹਾਨੂੰ। ਕਿਵੇਂ ਉਦਾਸ ਜੀ ਬੈਠੀ ਹੋ ਗਈ, ਤਿਆਰ ਹੁਣ?
ਨਹੀਂ, ਮੈਂ ਤਾਂ ਬਸ ਕੈਂਸਲ ਕਰਤਾ, ਮੈਂ ਜਾਣਾ ਨਹੀਂ ਹੈਗਾ।
ਕੀ ਗੱਲ ਹੋ ਗਈ?
ਬਸ ਹੁਣ।
ਮੈਂ ਤਾਂ ਹੁਣ ਤਾਂ ਖੁਸ਼ ਛੱਡ ਕੇ ਗਿਆ ਸੀ ਤੈਨੂੰ, ਵਧੀਆ ਖੁਸ਼ ਸੀ ਵੀ ਮੈਂ ਪੇਕੇ ਜਾਣਾ ਗਾ, ਉਹਦਾ ਉਦਾਸ ਹੀ ਹੋ ਕੇ ਬਹਿ ਗਈ।
ਬਸ ਉੱਧਰੋਂ ਭਰਜਾਈ ਦੀ ਥੋੜ੍ਹੀ ਟੈਨਸ਼ਨ ਜਿਹੀ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਕੀ ਕਰਨਾ, ਵੀ ਫਿਰ ਆਪਾਂ ਇਕੱਠੇ ਜਾ ਆਵਾਂਗੇ ਜਿੱਦਣ ਤੁਹਾਨੂੰ ਵੇਲ ਹੋਇਆ।
ਮੈਂ ਤਾਂ ਤੈਨੂੰ ਸਮਾਨ ਲਿਆ ਕੇ ਦਿੱਤਾ, ਡੱਬਾ ਲਿਆ ਕੇ ਦਿੱਤਾ, ਤੂੰ 3000 ਮੰਗਿਆ ਸੀ, ਤੈਨੂੰ 5000 ਦਿੱਤਾ।
ਨਹੀਂ, ਕੋਈ ਗੱਲ ਨਹੀਂ, ਫਿਰ ਜਾ ਆਵਾਂਗੇ ਆਪਾਂ, ਕੋਈ ਗੱਲ ਨਹੀਂ। ਉਹ ਕਹਿੰਦੇ ਵੀ ਥੋੜ੍ਹੇ ਸਾਨੂੰ ਕੰਮ ਆ ਮੂਹਰੇ, ਜਾਣਾ ਸੀ ਉਹਨਾਂ ਨੇ ਵੀ, ਥੋੜ੍ਹੇ ਜਿਹੀ ਮਜਬੂਰੀ ਹੋ ਗਈ।
ਚੱਲ ਤੂੰ ਉਦਾਸ ਨਾ ਹੋ, ਆਪਾਂ ਚੱਲੇ ਆਉਣੇ ਹੈਗੇ, ਸਵੇਰੇ ਜਾ ਕੇ ਸ਼ਾਮ ਨੂੰ ਮੁੜ ਆਵਾਂਗੇ।
ਨਹੀਂ, ਹੁਣ ਨਹੀਂ ਮੈਂ ਜਾਣਾ ਹੈਗਾ, ਬਸ ਮੈਨੂੰ ਕੁਛ ਭਾਬੀ ਦਾ ਮੂਡ ਵੀ ਨਹੀਂ ਸਹੀ ਲੱਗਿਆ।
ਹਾਂ।
ਤੇ ਬਸ ਮੈਨੂੰ ਆਇਆ ਵੀ ਚਲ ਵੀ ਫਿਰ ਆਪਾਂ ਫੇਰ ਜਾ ਆਵਾਂਗੇ ਕਿਸੇ ਦਿਨ।
ਮੈਂ ਵੀ ਦੇਖਦੀ ਆ ਫਿਰ ਉਹ ਕਿਵੇਂ ਆਉਂਦੀ ਹੈ, ਜਾਂ ਉਹ ਨਹੀਂ ਜਾਂ ਮੈਂ ਨਹੀਂ। ਅੱਜ ਤਾਂ ਫਿਰ ਇੱਕ ਪਾਸਾ ਹੋਊਗਾ ਹੋਊਗਾ।
ਕੋਈ ਗੱਲ ਨਹੀਂ, ਰੱਖੜੀ ਨਹੀਂ, ਮੈਂ ਰੱਖੜੀ ਡਾਕ ਰਾਹੀਂ ਭੇਜ ਦੂੰ, ਨਾਲੇ ਵੀਰੇ ਦਾ 3000 ਰੁਪਈਆ ਦੇਣਾ ਸੀ, ਉਹ ਉਹਦੇ ਵਿੱਚ ਪਾ ਕੇ ਤੁਸੀਂ ਡਾਕ ਰਾਹੀਂ ਤੁਸੀਂ ਉਹ ਕਰਿਆ ਕਰਾਇਓ। ਮੈਂ ਦਿੰਦੀ ਹਾਂ ਤੁਹਾਨੂੰ ਲਿਫਾਫਾ, ਤੁਸੀਂ ਡਾਕ ਰਾਹੀਂ ਉਹ ਕਰਿਆ ਕਰੋ।
ਰਾਣੀ, ਮੈਨੂੰ ਸਾਰੀ ਪਤਾ ਗਾ ਵੀ ਤੂੰ ਕਿਵੇਂ ਕਰਦੀ ਆ ਪੇਕਿਆਂ ਦਾ, ਪਰ ਪੇਕੇ ਤੇਰਾ ਨਹੀਂ ਕਰਦੇ। ਦੁਨੀਆਂਦਾਰੀ ਹੈ ਇਹ। ਚਲੋ, ਅੱਜ ਕੱਲ੍ਹ ਦੀ ਮਾਹੌਲ ਹੀ ਇੱਦਾਂ ਦਾ।